ਸਤਿ ਸ੍ਰੀ ਅਕਾਲ ਜੀ, ਜਗਜੀਤ ਬਾਵਾ ਪੇਜ ਤੇ ਆਪ ਜੀ ਦਾ ਸਵਾਗਤ ਹੈ। ਅੱਜ ਲੈ ਕੇ ਆਪਾਂ ਤੁਹਾਡੇ ਵਾਸਤੇ ਮੱਝ ਦੀ ਵੀਡੀਓ। ਦੇਖੋ ਜੀ, ਅੱਜ ਭਲੂਣ ਝੋਟੀ ਦੀ ਵੀਡੀਓ ਆ।
ਹੂੰ ਕਰਾ ਲੈ ਵਿੱਚ ਕਰਾ।
ਛੇ ਸੱਤ ਦਿਨ ਰਹਿ ਗਏ ਜੀ ਇਹਦੇ ਸੂਣ ਦੇ।
ਹਾਂ, ਫਿਰ ਕਿਸ਼ਤ ਆਊਗੀ ਆਪਾਂ ਨੂੰ ਤਾਂ।
ਘਰ ਦੀ ਪਾਲੀ ਹੋਈ ਵਧੀਆ ਝੋਟੀ ਆ ਪੂਰੀ। ਦੇਖੋ, ਸਿੰਗਾਂ ਦੀ ਵਧੀਆ ਪੂਰੀ ਐਨ, ਕੋਈ ਉਹ ਨਹੀਂ, ਪੂਰੀ ਸੀਲ ਝੋਟੀ ਆ।
ਮਾਈ ਚੜਾਈ ਕਰਦੀ ਤੇਰੇ ਵਾਲੀ ਕਮਾਇਨ।
ਦੇਖੋ,
ਪੰਮੀ ਦੀ ਸੱਸ,
ਇਹਦੇ ਪੰਜ ਸੱਤ ਦਿਨ ਰਹਿ ਗਏ ਸੂਣ ਦੇ ਜੀ।
ਪੰਮੀ ਦੀ ਸੱਸ।
ਦੇਖੋ
ਪਤਾ ਨਹੀਂ ਮਾਲੀ ਗਈ ਹੋਈ ਸੀਗੀ।
ਦੇਖੋ ਜੀ, ਥਣਾ ਥੁਣਾ ਦੀ ਵਧੀਆ ਐਨ ਚੱਡਾ, ਕੋਈ ਉਹ ਨਹੀਂ। ਬਾਈ ਦਾ ਨੰਬਰ ਸਕਰੀਨ ਦੇ ਉੱਤੇ ਲਾਵਾਂਗੇ। ਪਿੰਡ ਹੀਰੋ ਖੁਰਦ, ਜ਼ਿਲ੍ਹਾ ਮਾਨਸਾ। ਰੇਟ ਫੋਨ ਤੇ ਕਰ ਲਿਓ ਬਾਈ ਨਾਲ ਗੱਲਬਾਤ, ਠੀਕ ਹੈ ਜੀ। ਦੇਖੋ, ਕਰੋ ਚੈੱਕ। ਧੰਨਵਾਦ। ਦੇਖੋ ਜੀ, ਵਧੀਆ ਕੱਦ ਵਿੱਡ ਪੂਰਾ ਐਨ, ਘਰ ਦੀ ਪਾਲੀ ਹੋਈ ਹੈ ਝੋਟੀ ਜਮਾਂ ਐਨ ਵਧੀਆ ਪੂਰੇ ਸ਼ੌਂਕ ਨਾਲ। ਕਰੋ ਚੈੱਕ। ਦੇਖੋ, ਥਣਾ ਥੁਣਾ ਦੀ ਵਧੀਆ ਐਨ, ਕੋਈ ਉਹ ਨਹੀਂ। ਲਓ ਜੀ, ਵੀਡੀਓ ਕਰ ਦਿਓ ਸ਼ੇਅਰ ਤੇ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਨੰਬਰ ਬਾਈ ਦਾ ਲਾਵਾਂਗੇ। ਪਿੰਡ ਹੀਰੋ ਖੁਰਦ, ਜ਼ਿਲ੍ਹਾ ਮਾਨਸਾ। ਲਓ ਜੀ, ਓਕੇ, ਬਸ ਠੀਕ ਹੈ।